ਲੈ ਵੀ ਆਹ ਫੋਟੋ ਦਿਖਾਉਣੇ ਤੁਹਾਨੂੰ, ਇਹ ਬੰਦੇ ਦੇ ਵਿੱਚ weight, ਇਹ ਬੰਦੇ ਨੇ ਅਠੱਤਰ ਕਿੱਲੋ ਭਾਰ ਘਟਾਇਆ ਤੇ ਬਾਈ ਕਹਿੰਦਾ ਵੀ ਇਹ ਸਾਡੀ ਗੱਲ ਬਾਈ ਪੱਕੀ ਗੱਲ ਹੈ, ਇਹ ਅਠੱਤਰ ਕਿੱਲੋ weight ਘਟਾਇਆ ਬੰਦੇ ਨੇ।
ਹਾਂਜੀ ਹਾਂ, ਬਿਲ ਬਿਲਕੁਲ ਸਹੀ ਹੈ ਜੀ, ਅਠੱਤਰ ਕਿੱਲੋ।
ਤੇ ਬਾਈ ਕਿਵੇਂ ਘਟਾਇਆ ਫਿਰ? ਰੋਟੀਆਂ ਛੱਡੀਆਂ?
ਇਹ ਕੁਛ ਕੁਛ ਵੀ ਛੱਡਣ ਦੀ ਲੋੜ ਨਹੀਂ ਜੀ, ਆਪਣੀ ਡਾਇਟ ਚਾਰਟ ਦਿੱਤੀ ਆਪਾਂ ਡੇਲੀ ਇਹਨੂੰ ਜੀ ਸਵੇਰੇ।
ਹੂੰ। ਅੱਛਾ,
ਡਾਇਟ ਚਾਰਟ, ਘਰ ਦਾ ਖਾਣਾ ਪੀਣਾ ਖਾ ਕੇ weight loss ਕੀਤਾ ਜੀ ਇਹਨੇ।
ਮਤਲਬ ਸਿਸਟਮ ਬਣਾਤਾ ਇਹ ਬੰਦਾ ਬਈ ਤੜਕੇ ਰੋਟੀਆਂ ਖਾਂਦਾ ਉਹ ਦਸ ਬਾਰਾਂ ਤਾਂ ਦਸ ਬਾਰਾਂ ਦੁਪਹਿਰੇ ਦੁਪਹਿਰੇ ਕੱਲੀਆਂ ਰੋਟੀਆਂ ਕਰਕੇ ਬਈ ਐਡਾ ਮੋਟਾ ਬੰਦਾ ਸੀਗਾ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ। ਸ ਸਹੀ ਹੈ ਜੀ, ਸਹੀ ਆ।
ਤੇ ਬਈ ਪੱਕੀ ਗੱਲ ਆ, ਹੁਣ ਬੰਦਾ ਮਿਲ ਜੂ ਆਪਾਂ ਨੂੰ?
ਹਾਂਜੀ ਹਾਂ, ਬੰਦਾ ਆਪਣੇ ਕੋਲ ਹੀ ਹੈ ਜੀ, ਮਿਲਾ ਦਿੰਦੇ ਆਪਾਂ ਬੰਦਾ ਤੁਹਾਨੂੰ ਜੀ।
ਅੱਛਾ, ਆ ਬਾਈ ਹੈ?
ਹਾਂਜੀ ਹਾਂ, ਵੀਰਾ ਬਾਈ ਆਪਣੇ ਕੋਲ ਜੀ।
ਨਹੀਂ ਯਾਰ ਤਾਂ ਗੱਪ ਆ ਬਾਈ, ਸੱਚੀ ਬਾਈ ਖੜੇ
ਨਹੀਂ ਜੀ, ਦੇਖ ਲਓ ਤੁਸੀਂ।
ਹਾਂਜੀ ਬਾਈ ਜੀ, ਹਾਂਜੀ।
ਹੋਏ ਬਾਈ। ਆਹ ਫੋਟੋ ਦੇਖਿਓ ਇੱਧਰ ਤੁਹਾਡੇ ਸਾਹਮਣੇ ਹੈ ਤੇ ਇੱਕ ਆਹ ਸੀ ਬਾਈ, ਕਿਆ ਬਾਤ ਆ ਬਾਈ।
ਦੇਖ ਲਓ ਬਾਈ ਜੀ, ਉਹੀ ਆ ਜੀ।
ਤੇ ਬਾਈ ਕਿੰਨੇ ਟਾਈਮ 'ਚ weight ਘਟਾਇਆ ਤੁਸੀਂ?
ਮੇਰਾ ਬਾਈ ਜੀ weight ਘਟਿਆ ਜੀ ਸੱਤ ਮਹੀਨਿਆਂ 'ਚ।
ਆ ਸੱਤ ਮਹੀਨਿਆਂ 'ਚ ਅਠੱਤਰ ਕਿੱਲੋ weight।
ਹਾਂਜੀ, ਅਠੱਤਰ ਕਿੱਲੋ weight ਜੀ।
ਤੇ ਕੀ ਕੀ ਬਾਈ ਪ੍ਰੋਬਲਮਾਂ ਸੀਗੀਆਂ ਪਹਿਲਾਂ?
ਪ੍ਰੋਬਲਮ ਬਾਈ ਜੀ ਮੈਨੂੰ ਬਲੱਡ ਪ੍ਰੈਸ਼ਰ ਬਹੁਤ ਹਾਈ ਹੁੰਦਾ ਸੀ, ਜੇ ਘਰ ਤੋਂ ਬਾਹਰ ਨਿਕਲਣਾ ਤਾਂ ਸਾਹ ਚੜ੍ਹ ਜਾਣਾ।
ਅੱਛਾ। ਹੂੰ।
ਨਾਲ ਦੀ ਨਾਲ ਜੀ ਮੇਰਾ ਲੀਵਰ ਇੰਨਾ ਫੈਟੀ ਹੋ ਚੁੱਕਿਆ ਸੀ, ਮੈਨੂੰ ਡਾਕਟਰ ਨੇ ਕਿਹਾ ਸੀ ਵੀ ਤੇਰਾ ਥਰਡ ਸਟੇਜ ਲੀਵਰ ਆ ਜੀ, ਲੀਵਰ ਖਤਮ ਸੀ ਬਿਲਕੁਲ।
ਅੱਛਾ, ਲੀਵਰ ਖਤਮ ਹੋਇਆ। ਹੂੰ
ਤੁਹਾਨੂੰ ਪਤਾ ਹੀ ਹੈ ਜੀ, ਜੱਟ ਜ਼ਿਮੀਂਦਾਰ ਬੰਦੇ ਹੁੰਦੇ ਆ, ਆਪਣੇ ਘਰਾਂ 'ਚ ਆਮ ਸ਼ਰਾਬ ਵੱਲਾ ਚੱਲਦੀ ਰਹਿੰਦੀ ਹੈ ਜੀ, ਉਹਦੇ ਵੀ ਸ਼ੌਕੀਨ ਸੀ।
ਹੂੰ ਹੂੰ ਅੱਛਾ, ਉਧਰ ਹੀ ਪੀਂਦੇ ਫਿਰ।
ਹਾਂਜੀ ਹਾਂ।
ਠੀਕ ਹੈ।
ਅਤੇ ਉਸ ਤੋਂ ਬਾਅਦ ਸਾਨੂੰ ਨਿਊਟ੍ਰੀਸ਼ਨ ਨੇ ਇੰਨਾ ਕੁਛ ਦਿੱਤਾ ਵੀ ਲਾ ਲਓ ਸਾਡਾ ਲੀਵਰ ਵੀ ਸੈੱਟ ਆ ਜੀ, ਬੀ ਪੀ ਬਿਲਕੁਲ ਨੋਰਮਲ ਆ ਅਤੇ ਸਾਹ ਚੜ੍ਹਨ ਵਾਲਾ ਤਾਂ ਕੰਮ ਹੀ ਨਹੀਂ ਜੀ।
ਹੂੰ। ਹਾਂ, ਓਕੇ।
ਹੁਣ ਚਾਹੇ ਪੰਦਰਾਂ ਕਿਲੋਮੀਟਰ ਵੀਹ ਕਿਲੋਮੀਟਰ ਭਜਾ ਲਓ ਜੀ, ਉਹ ਵੀ ਭੱਜ ਲੈਂਦੇ ਹਾਂ।
ਤੇ ਬਾਈ ਤੁਸੀਂ ਐਂ ਦੇਖ ਲਓ ਵੀ ਫੋਟੋ ਦੇ ਉੱਤੇ ਲੱਗਦਾ ਜਿਵੇਂ ਬਾਈ ਦੀ ਉਮਰ ਹੁੰਦੀ ਚਾਲੀ ਪੰਜਾਹ ਸਾਲ ਹੈ ਨਾ ਬਾਈ, ਇਸ ਤਰ੍ਹਾਂ ਹੀ ਲੱਗਦਾ ਚਾਲੀ ਸਾਲ ਦਾ ਲੱਗਦੇ ਹੋ।
ਹਾਂਜੀ ਹਾਂ।
ਤੁਹਾਡੀ ਉਮਰ ਕਿੰਨੀ ਆ ਬਾਈ?
ਉਮਰ ਬਾਈ ਜੀ ਮੇਰੀ ਚੌਂਤੀ ਸਾਲ ਦੀ ਉਮਰ ਆ ਜੀ।
ਓਹੋ ਹੋ, ਇੱਥੇ ਲੱਗਦਾ ਸੀ ਚਾਲੀ ਪੰਜਾਹ ਦਾ ਨਾ, ਹੁਣ ਲੱਗਦਾ ਬਾਈ ਹੈ ਨਾ।
ਹਾਂਜੀ
ਤੇ ਬਾਕੀ ਬਾਈ ਸਕਿਨ ਸਕੁਨ ਫਿਰ ਪੂਰੀ ਘੈਂਟ ਹੋ ਗਈ। ਬਾਈ ਇੱਕ ਮੈਂ ਹੋਰ ਪੁੱਛਦਾ ਗੱਲ, weight ਘਟਣਾ ਤੁਹਾਡੇ ਜਾਂ ਤਾਂ ਝੁਰੜੀਆਂ ਮੈਨੂੰ ਦੀਂਦੀਆਂ ਨੇ, ਨਾ ਕਿਤੇ ਡਾਰਕ ਸਰਕਲ ਨਾ ਵੀ ਚਿਹਰਾ ਸਾਫ਼-ਸਾਫ਼ ਹੋ ਗਿਆ, ਇਹਦਾ ਕੀ ਰੀਜ਼ਨ ਹੈ?
ਹਾਂਜੀ ਹਾਂਜੀ। ਇਹਦਾ ਰੀਜ਼ਨ ਆ ਬਾਈ ਜੀ, ਸਾਡੇ ਕੋਲ ਇੱਕ ਸਕਿਨ ਬੂਸਟਰ ਆ ਜੀ।
ਅੱਛਾ, ਉਹ ਵੀ ਨਾਲ ਲੈਂਦੇ ਰਹੇ ਹੋ।
ਹਾਂਜੀ, ਉਹ ਸਕਿਨ ਬੂਸਟਰ ਆ ਜੀ, ਜਿਵੇਂ ਆਪਣੇ ਕਾਲੇ ਘੇਰੇ ਹੋ ਗਏ ਜਾਂ ਨੌ ਹੱਥਾਂ ਪੈਰਾਂ ਦੇ ਨਹੁੰ ਸੁੱਕ ਜਾਣੇ, ਵਾਲਾਂ ਦਾ ਝੜਨਾ, ਝੁਰੜੀਆਂ ਪੈਣਾ, ਉਹ 'ਚ ਜੀ ਸਾਡੇ ਕੋਲੇ ਕੋਲੋਜਨ ਅਤੇ ਬਾਇਓਟੀਨ ਆ ਜੀ।
ਠੀਕ ਹੈ। ਹਾਂ ਹਾਂ। ਅੱਛਾ। ਹਾਂ। ਹੂੰ। ਓਕੇ।
ਹਾਂਜੀ, ਉਹਦੇ ਨਾਲ ਜੀ ਉਹ ਤਿੰਨ ਮਹੀਨਿਆਂ ਦਾ ਕੋਰਸ ਆ ਜੀ।
ਹੂੰ
ਤਿੰਨ ਮਹੀਨਿਆਂ ਦੇ ਵਿੱਚ ਕਾਲੇ ਘੇਰੇ ਸਾਰਾ ਕੁਝ ਚੱਕਿਆ ਜਾਣਾ ਜੀ।
ਹੂੰ
ਜਿਹਦੀ ਵਾਲਾਂ ਦੀ ਪ੍ਰੋਬਲਮ ਆ ਉਹ ਵੀ ਸੋਲਵ ਹੋਣੀ ਆ ਅਤੇ ਨਹੁੰਆਂ ਦੀ ਪ੍ਰੋਬਲਮ ਆ ਉਹ ਵੀ ਸੋਲਵ ਹੋਣੀ ਆ ਜੀ।
ਹੂੰ
ਤੁਸੀਂ ਇਹ ਮੰਨ ਕੇ ਚੱਲੋ ਬਾਈ ਜੀ ਵੀ ਨਵੀਂ ਲਾਈਫ ਮਿਲੀ ਆ ਇੱਕ, ਜੋ ਸਾਨੂੰ ਨਿਊਟ੍ਰੀਸ਼ਨ ਨੇ ਦਿੱਤੀ ਆ।
ਇਹ ਸਾਰਾ ਹੂੰ ਵੱਡੀ ਗੱਲਬਾਤ ਆ
ਹਾਂਜੀ ਬਾਈ ਜੀ, ਅੱਗੇ ਜਾਂਦੇ ਜੀ ਕਿਸੇ ਦੇ ਵਿਆਹ ਸ਼ਾਦੀ 'ਚ ਨਹੀਂ ਜਾਣ ਜੋਗਰੇ ਸੀ ਬਾਈ ਜੀ, ਕੁੜਤੇ ਪਜਾਮੇ ਪਾਉਣੇ, ਅਗਲਾ ਕਹਿੰਦਾ ਕਿੱਥੇ ਜਾਵਾਂਗੇ ਯਾਰ, ਬੁਰੇ ਲੱਗਾਂਗੇ।
ਬਈ। ਘਰ ਦੇ ਵੀ ਐਂ ਨਹੀਂ ਕਹਿੰਦੇ ਉਹਨਾਂ ਮੋਟਾ ਜਿਹਾ ਜਾਂ ਰਿਸ਼ਤੇਦਾਰ ਵੀ ਹੈ ਨਾ, ਸੰਗ ਜੀ ਲੱਗਦੀ ਹੋਣੀ ਲੱਗੀ ਹੈ ਨਾ।
ਸਹੀ ਹੈ ਜੀ, ਹਾਂ ਬਿਲਕੁਲ ਲੱਗਦੀ ਹੈ ਵੀਰੇ, ਲੱਗਦੀ ਹੈ, ਪੂਰੀ ਸੰਗ ਲੱਗਦੀ ਸੀ, ਫੋਟੋ
ਹਾਂਜੀ ਹਾਂ।
ਹਾਂ,
ਖਿਚਾਉਣ ਤੋਂ ਡਰ ਲੱਗਦਾ ਸੀਗਾ ਜੀ। ਹਾਂਜੀ ਹਾਂ।
ਬਾਈ ਜੀ ਕਿਤੇ ਸੈਲਫੀ,
ਐਡਾ ਵੱਡਾ ਢਿੱਡ ਖਿੱਚਿਆ ਵੀ ਨਹੀਂ ਜਾਂਦਾ, ਜਾਂ ਮੇਰੇ ਕਿਦਾਂ ਖਿੱਚ ਲੂਗਾ ਮਾੜਾ ਮੋਟਾ।
ਬਾਈ ਜੀ ਸੈਲਫੀਆਂ ਹੀ ਨਹੀਂ ਲਈਆਂ ਸੀ ਕਿਤੇ, ਹੁਣ ਫੋਨ ਭਰੇ ਪਏ ਆ ਜੀ।
ਕਿਆ ਪਤਾ ਬਾਈ, ਜ਼ਿੰਦਗੀ ਦੁਬਾਰੇ ਮਿਲਣ ਵਾਲੀ ਗੱਲ ਹੈ। ਆਪਾਂ ਖੜੇ ਆ ਇਸ ਟਾਈਮ ਸੰਗਰੂਰ, ਬਰਨਾਲਾ ਜ਼ਿਲ੍ਹਾ ਹਨਾ, ਬਰਨਾਲਾ ਵੀ ਆ ਗਿਆ, ਸੰਗਰੂਰ ਵੀ ਆ ਗਿਆ, ਨਿਊਟ੍ਰੀਸ਼ਨ ਕਲੱਬ। ਤੇ ਬਾਈ ਆਪਣਾ ਜੱਗੀ ਹੈ ਤੇ ਬਾਈ ਉਧਰੋਂ ਹੈਗੇ ਬਾਈ ਸੰਗਰੂਰ ਤੋਂ। ਤੇ ਅੱਜ ਕੱਲ੍ਹ ਇਹਨਾਂ ਨੇ ਆਪਦਾ weight ਅਠੱਤਰ ਕਿੱਲੋ ਭਾਰ ਘਟਾ ਕੇ ਤੁਸੀਂ ਦੇਖ ਲਓ ਦੁਬਾਰੇ ਜ਼ਿੰਦਗੀ ਜਿਉਣ ਵਾਲੀ ਕੰਮ ਹੋ ਗਿਆ ਨਾ, ਨਵੀਂ ਜ਼ਿੰਦਗੀ ਮਿਲਣ ਵਾਲੀ ਗੱਲ ਹੈ ਹਨਾ।
ਬਿਲਕੁਲ ਬਾਈ ਜੀ, ਐਨ ਸਾਫ ਪੇਟ।
ਤੇ ਬਾਈ ਇਹ ਦੱਸੋ ਸਾਨੂੰ ਵੀ weight ਜਿਵੇਂ ਕਿਸੇ ਮਤਲਬ ਕੋਈ ਬੰਦਾ ਸ਼ਰਾਬ ਵੀ ਪੀਂਦਾ ਹਨਾ, ਉਹ ਅਗਲਾ ਡਰਦਾ ਹੀ ਆਉਂਦਾ ਨਹੀਂ ਤੁਹਾਡੇ ਕੋਲੇ ਹਨਾ,
ਹਾਂਜੀ
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਗਾਰੰਟੀ ਲੈਂਦੇ ਹੋ ਉਹਦੀ ਠੋਕ ਕੇ?
ਹਾਂਜੀ ਵੀਰ ਜੀ, ਜਮਾ ਠੋਕ ਕੇ ਲੈਣੇ
ਜੇ ਬੰਦਾ ਦੂਸਰੇ ਚੱਲ ਨਹੀਂ ਵੀ ਸ਼ਰਾਬ ਪੀਂਦਾ, ਬੰਦਾ ਕਦੇ ਵੀ ਮੇਰਾ weight ਨਹੀਂ ਘਟਦਾ, ਪੱਕੀ ਗਾਰੰਟੀ ਹੈ?
ਘਟਾਵਾਂਗੇ ਬਾਈ ਜੀ। ਸਾਡੇ ਨਾਲ ਕੰਟੈਕਟ ਕਰਨ ਜੀ, ਸਾਨੂੰ ਆਪਣਾ weight ਤੇ ਹਾਈਟ ਭੇਜਣ।
ਹਾਂ, ਅੱਛਾ,
ਹਾਂਜੀ, ਤਿੰਨ ਦਿਨਾਂ ਦੇ ਵਿੱਚ ਅਸੀਂ ਰਿਜ਼ਲਟ ਦੇਵਾਂਗੇ ਜੀ ਉਹਨਾਂ ਨੂੰ, ਤੀਜੇ ਦਿਨ ਰਿਜ਼ਲਟ ਦੇਵਾਂਗੇ ਜੀ।
ਤੀਜੇ ਦਿਨ ਰਿਜ਼ਲਟ ਆਉਣ ਲੱਗ ਜੂ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੂੰ ਕਰਨਾ ਕੀ ਪਊ ਬਾਈ?
ਹਾਂਜੀ, ਕਰਨਾ ਤਾਂ ਬਾਈ ਜੀ ਅਸੀਂ ਦਿੰਦੇ ਹਾਂ ਡਾਈਟ ਜੀ, ਡਾਈਟ ਫੋਲੋ ਕਰਨੀ ਪਊਗੀ। ਤੇ ਹਾਂਜੀ, ਸਾਡਾ ਚਾਲੀ ਪਰਸੈਂਟ ਨਿਊਟ੍ਰੀਸ਼ਨ ਆ ਜੀ, ਸੱਠ ਪਰਸੈਂਟ ਸਾਡੀ ਡੇਲੀ ਹੋਮ ਡਾਈਟ ਹੈ।
ਓਕੇ, ਡੇਲੀ। ਹੂੰ ਨਿਊਟ੍ਰੀਸ਼ਨ ਦਾ ਮਤਲਬ ਕਿ ਬਈ ਜਿਵੇਂ ਆਪਾਂ ਕਹਿ ਦਈਏ ਵੀ ਪਿੰਡਾਂ 'ਚ ਆਮ ਕੀ ਹੁੰਦਾ, ਜਿਹੜੇ ਜ਼ਿਆਦਾ ਮੋਟੇ ਹੋ ਜਾਂਦੇ ਆ ਵੀ ਤੜਕੇ ਰੋਟੀ, ਦੁਪਹਿਰੇ ਰੋਟੀ, ਕਿਉਂ ਕਿ ਬਈ ਆਥਣੇ ਰੋਟੀ ਦੱਬ ਕੇ ਬਸ ਹੋਰ ਕੁਝ ਲੈਣਾ ਹੀ ਨਹੀਂ।
ਹਾਂਜੀ ਹਾਂਜੀ ਬਿਲਕੁਲ।
ਆਪਣੇ ਸਰੀਰ ਨੂੰ ਫਰੂਟ ਦੀ ਵੀ ਲੋੜ ਆ, ਵਿਟਾਮਿਨਾਂ ਦੀ ਵੀ ਲੋੜ ਆ ਹਨਾ,
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਸਾਰੇ ਕਾਸੇ ਦੀ ਲੋੜ ਹੈ। ਤੇ ਜਦ ਇੱਕ ਨੰਬਰ ਨਾ ਸਕਰੀਨ 'ਤੇ ਚੱਲੀ ਜਾਂਦੇ ਆ, ਜੇ ਕਿਸੇ ਨੇ ਆਫਲਾਈਨ ਆਉਣਾ ਬਾਈ ਹੁਣਾਂ ਕੋਲੇ ਤਾਂ ਤੁਸੀਂ ਬਰਨਾਲੇ ਆ ਸਕਦੇ ਹੋ, ਸੰਗਰੂਰ ਆ ਸਕਦੇ ਹੋ ਤੇ ਲੌਂਗੋਵਾਲ ਆ ਸਕਦੇ ਹੋ ਹਨਾ। ਤੁਹਾਨੂੰ ਸਾਰਾ ਡਾਈਟ ਚਾਰਟ ਦੱਸਣਗੇ। ਤੁਸੀਂ ਕੀ ਕਰਨਾ, ਪਹਿਲਾਂ ਆਪਦਾ ਡੇਲੀ ਭਾਰ ਕੰਡੇ ਤੇ ਚੜ੍ਹ ਕੇ, ਜਿਵੇਂ ਉਹ ਛੋਟਾ ਕੰਡਾ ਪਿਆ, ਤੇ ਬਾਈ ਹੋਰਾਂ ਨੂੰ WhatsApp ਕਰਨੀ ਹੈ ਭਾਰ।
ਹਾਂਜੀ।
ਬਈ ਜੇ ਆਪਾਂ ਕਹਿ ਦਈਏ ਹਨਾ ਵੀ ਮੈਂ ਜੀ ਗ੍ਰੀਨ ਟੀ ਲੈ ਲਈ, ਮੈਂ ਆਹ ਲੈ ਲਿਆ ਜੀ, ਮੇਰਾ ਭਾਰ ਨਹੀਂ ਘਟਦਾ, ਉਹਦੇ ਨਾਲ ਨਹੀਂ ਘਟਦਾ। ਕਾਰਨ ਕੀ ਹੈ? ਤੁਸੀਂ ਇੱਕ ਦਿਨ ਲੈ ਕੇ ਦੋ ਦਿਨ ਲੈ ਕੇ ਹਟ ਜਾਓਗੇ, ਪਰ ਬਾਈ ਹੋਰਾਂ ਨੇ ਤੁਹਾਨੂੰ WhatsApp ਦੇ ਉੱਤੇ ਡੇਲੀ ਜੋੜ ਲੈਣਾ, ਡੇਲੀ ਤੁਸੀਂ ਵਜਨ ਭੇਜਣਾ ਤੇ ਡੇਲੀ ਇਹਨਾਂ ਨੂੰ ਚਾਰਟ ਭੇਜਣਾ।
ਸਹੀ ਹੈ ਜੀ।
ਚਾਰਟ ਦੇ ਵਿੱਚ ਕੀ ਕੀ ਹੁੰਦਾ ਬਾਈ?
ਚਾਟ 'ਚ ਬਾਈ ਜੀ ਅਸੀਂ ਆਲੂਆਂ ਵਾਲੇ ਪਰੌਂਠੇ ਵੀ ਦਿੰਦੇ ਹਾਂ, ਗੋਲ ਗੱਪੇ ਵੀ ਖਵਾਉਣੇ ਆ ਜੀ, ਤੇ ਆਪਣਾ ਬਾਕੀ ਡੇਲੀ ਆਪਣੀ ਰੋਟੀ ਹੋ ਗਈ, ਰਾਈਸ ਵਗੈਰਾ ਹੋ ਗਏ ਜੀ।
ਹਾਂ, ਠੀਕ ਹੈ ਜੀ। ਹੂੰ ਅੱਛਾ,
ਸਾਰੀ ਐ ਮੰਨ ਕੇ ਚੱਲੋ ਵੀ ਘਰੇਲੂ ਡਾਈਟ ਹੈ ਜੀ, ਜਿਹੜੀ ਆਪਣੀ ਰਸੋਈ 'ਚ ਆਪਾਂ ਨੂੰ ਮਿਲਦੀ ਆ।
ਬਾਪੂ ਨੂੰ ਬਾਹਰ ਜਾਣ ਦੀ ਲੋੜ ਨਹੀਂ,
ਹਾਂਜੀ ਹਾਂ।
ਬਾਹਰ ਜਾਣ ਦੀ ਲੋੜ ਨਹੀਂ ਜੀ। ਬਾਹਰ ਜਾਣ ਦੀ ਲੋੜ ਆਪਾਂ ਨੂੰ ਇੱਕ ਬ੍ਰੈਡਾਂ ਦਾ ਪੈਕਟ ਜ਼ਰੂਰ ਬਾਹਰੋਂ ਲੈਣਾ ਪਊ ਜੀ, ਉਸ ਤੋਂ ਬਗੈਰ ਕੁਛ ਨਹੀਂ।
ਉਹ ਤਾਂ ਪਿੰਡੋਂ ਮਿਲ ਜਾਂਦਾ।
ਹਾਂਜੀ ਹਾਂ ਬਿਲਕੁਲ। ਜਿਵੇਂ ਪਿੱਛੇ ਜਿਹੇ
ਠੀਕ ਹੈ ਜੀ।
ਹਾਂਜੀ
ਸਰਦੀਆਂ ਸੀ ਜੀ, ਮੇਥੇ ਮੱਕੀ ਵਾਲੇ ਪਰੌਂਠੇ ਵੀ ਚੱਲ ਰਹੇ ਸੀਗੇ ਜੀ, ਉਹ ਵੀ ਖਵਾਉਂਦੇ ਸੀ ਆਪਾਂ ਜੀ।
ਹਾਂ, ਠੀਕ ਹੈ। ਹੂੰ ਮਤਲਬ ਇਹ ਨਹੀਂ ਹੈਗਾ ਵੀ ਜੇ ਬਾਹਲਾ ਮੋਟਾ ਤੁਸੀਂ ਰੋਟੀ ਛੱਡ ਦਿਓ ਜੀ।
ਜਾਣੀ ਕਿ
ਬਾਈ ਜੀ, ਜਿਹੜੀ ਆਪਾਂ ਗੱਲ ਕਰਦੇ ਹਾਂ ਜੀ ਵੀ ਭੁੱਖੇ ਰਹਿ ਕੇ weight ਘੱਟ ਜਾਂਦਾ, ਐ ਹੋ ਜਾਂਦਾ, ਵਾਹ ਹੋ ਜਾਂਦਾ ਜੀ, ਭੁੱਖੇ ਰਹਿ ਕੇ weight ਨਹੀਂ ਘਟਦਾ ਬਾਈ ਜੀ।
ਨਾ ਨਾ ਜੀ, ਕੁਛ ਵੀ ਨਹੀਂ ਛੱਡਣ ਦੀ ਲੋੜ ਹੈਗੀ ਜੀ।
ਸਹੀ ਹੈ ਜੀ। ਇਹ ਤਾਂ ਬਾਈ ਡਾਈਟ ਚਾਰਟ ਬਣੋ ਨਾ।
ਇਹ ਇਹ ਸਾਡੇ ਤਜਰਬੇ ਵੀ ਹੋ ਗਏ ਬਾਈ ਜੀ, ਭੁੱਖੇ ਰਹਿ ਕੇ ਬਿਲਕੁਲ weight ਨਹੀਂ ਘਟਦਾ ਜੀ। ਅਸੀਂ ਰਜਾ ਰਜਾ weight ਘਟਾਵਾਂਗੇ
ਹੂੰ ਇੱਕ ਨਾ ਮੈਂ ਬਾਈ ਨੂੰ ਵੈਸੇ ਸਵਾਲ ਪੁੱਛਣਾ ਸੀਗਾ, ਪੁੱਛਣਾ ਮੇਰਾ ਬਣਦਾ ਨਹੀਂ, ਜਿੱਦਾਂ ਬਾਈ ਦੇ ਸੀਗੇ ਕਿੰਨੇ ਮੋਟੇ ਸੀਗੇ ਹਨਾ, ਸਕਿਨ ਉਦੋਂ ਘੈਂਟ ਹੋ ਗਈ, ਰੰਗ ਆ ਗਿਆ ਚਿਹਰੇ ਤੇ, ਗਲੋ ਆ ਗਈ weight ਘਟਣ ਹਨਾ।
ਜੀ।
ਬਈ ਇਹਦੇ ਵਿੱਚ ਕੀ ਕੀ ਕਾਰਨ ਹੁੰਦਾ ਕਿ ਗਲੋ ਕਿਵੇਂ ਆਉਂਦੀ ਚਿਹਰੇ ਤੇ?
ਬਾਈ ਜੀ। ਸਾਡਾ ਜਿਹੜੀ ਨਿਊਟ੍ਰੀਸ਼ਨ ਪਾਵਰ ਆ ਜੀ, ਇਹ ਜਿਹੜੇ ਆਪਾਂ ਨੂੰ ਵਿਟਾਮਿਨਸ ਦੀ, ਮਿਨਰਲਸ ਦੀ ਜਾਂ ਕਿਸੇ ਵੀ ਲਾ ਲਓ ਆਇਰਨ ਵਗੈਰਾ ਦੀ ਘਾਟ ਹੁੰਦੀ ਹੈ ਜੀ, ਉਹ ਪੂਰੀ ਹੁੰਦੀ ਹੈ ਸਰੀਰ ਦੀ।
ਹੂੰ ਹੂੰ ਠੀਕ ਹੈ।
ਇਹ 'ਚ ਕੋਈ ਮੈਡੀਕਲ ਫਾਰਮ ਨਹੀਂ ਹੈਗੀ ਜੀ, ਕੋਈ ਇਹ ਮੈਡੀਸਨ ਨਹੀਂ ਹੈਗੀ, ਕੋਈ ਦਵਾਈ ਨਹੀਂ ਜੀ।
ਹੂੰ ਕੋਈ ਦਵਾਈ ਨਹੀਂ ਇਹ 'ਚ।
ਜਿਹੜੇ ਆਪਾਂ ਨੂੰ ਫਰੂਟਸ ਤੇ ਵੈਜੀਟੇਬਲ 'ਚੋਂ ਉਹ ਆਹ ਮਿਲਣੇ ਨੇ ਜੀ ਮਿਨਰਲਸ ਵਗੈਰਾ, ਉਹੀ ਚੀਜ਼ ਹੈ ਜੀ, ਬਿਲਕੁਲ ਔਰਗੈਨਿਕ।
ਠੀਕ ਹੈ। ਹੂੰ ਹੂੰ ਠੀਕ ਹੈ, ਜਿਵੇਂ ਆਪਾਂ ਪ੍ਰੋਟੀਨ ਕਹਿ ਦਈਏ ਹਨਾ ਵੀ ਉਹਦੇ ਨਾਲ ਵੀ।
ਹਾਂਜੀ, ਪ੍ਰੋਟੀਨ ਹੋ ਗਿਆ ਜੀ, ਵਿਟਾਮਿਨਸ ਹੋ ਗਏ, ਜੋ ਵੀ ਹੋ ਗਏ, ਵਿਟਾਮਿਨ ਬੀ ਥ੍ਰੀ ਬੀ ਸਿਕਸ, ਸਾਰੇ ਮੰਨ ਕੇ ਚੱਲੋ ਏ ਟੂ ਜ਼ੈਡ ਵਿਟਾਮਿਨਸ ਹੋ ਗਏ ਜੀ, ਮਿਨਰਲਸ ਹੋ ਗਏ, ਫਾਈਬਰ ਹੋ ਗਏ ਜੀ, ਉਹੀ ਚੀਜ਼ ਹੈ ਜੀ, ਉਹਨਾਂ ਦਾ ਮਿਕਸ ਸਾਰਾ ਇਹ।
ਸਾਰੇ ਵਿਟਾਮਿਨ ਆ ਗਏ ਜਿਨ੍ਹਾਂ ਦੀ। ਹਾਂ। ਹੂੰ। ਠੀਕ ਹੈ। ਠੀਕ ਠੀਕ ਹੈ।
ਜਿਵੇਂ ਵਿੱਚ ਲੋਕਾਂ ਦਾ ਸਵਾਲ ਹੁੰਦਾ ਜੀ ਵੀ ਕਿ ਮੈਡੀਸਨ ਆ, ਕੋਈ ਦਵਾਈ ਆ, ਕੋਈ ਮੈਡੀਸਨ ਦਵਾਈ ਨਹੀਂ ਜੀ, ਇਹ ਆਪਣਾ ਖਾਣਾ ਹੀ ਆ ਬਸ, ਘਰ ਦਾ ਖਾਣਾ ਪੀਣਾ ਜੀ ਆਪਣਾ।
ਤੇ ਹੂੰ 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 ਤੇ ਬਾਈ ਇੱਧਰ ਆ ਕਰੀ ਆ ਆਹ ਫੋਟੋ ਤੇ ਆਹ ਉਰਲੇ ਪਾਸੇ ਬਾਈ ਖੜਾ, ਇਹ ਆਪ ਆ ਬਾਈ ਜੱਗੀ, ਤੇ ਪਰਲੇ ਫੋਟੋ ਉਦੋਂ ਹੋਰ weight ਘਟਾ ਲਿਆ ਨਾ ਬਾਈ, ਉਹ ਫੋਟੋ ਨਾਲ ਵੀ weight ਘਟਾਇਆ ਬਾਈ।
ਹਾਂਜੀ ਹਾਂਜੀ।
ਇੱਕ ਤੁਹਾਨੂੰ ਕੀ ਕੀ ਪ੍ਰੋਬਲਮ ਹੁੰਦਾ ਸੀ, ਕੀ ਕੀ ਆਉਂਦੀ ਹੈ?
ਵੀਰੇ ਮੈਨੂੰ ਢੂਹੀ ਦੀ ਬਹੁਤ ਦੁਖਦੀ ਦੀ, ਮੇਰੀ ਢੂਹੀ 'ਤੇ ਬਹੁਤ ਦਰਦ ਰਹਿੰਦਾ ਹਰ ਵਕਤ, ਬੀ ਪੀ ਵੱਧਦਾ ਮੇਰਾ, ਤੇਜ਼ਾਬ ਬਣਦਾ, ਥਾਇਰਾਇਡ ਹੋ ਗਿਆ ਸੀ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈਆਂ ਸੀ ਜੀ।
ਹੂੰ।
ਹੁਣ ਮੈਂ ਬਿਲਕੁਲ ਨੋਰਮਲ ਆ, ਕੋਈ ਇੱਦਾਂ ਦੀ। ਮੈਂ ਸਵਾ ਤਿੰਨ ਮਹੀਨਿਆਂ ਵਿੱਚ ਪੈਂਤੀ ਕਿੱਲੋ weight loss ਕੀਤਾ ਜੀ।
ਠੀਕ ਹੈ।
ਹਾਂਜੀ ਹਾਂ, ਹੁਣ ਕੋਈ ਵੀ ਪ੍ਰੋਬਲਮ ਨਹੀਂ ਕਿਸੇ ਤਰ੍ਹਾਂ ਦੀ ਜੀ।
ਓਕੇ, ਤੇ ਜੇ
ਤੇ ਇੱਕ
ਹਾਂਜੀ।
ਬਾਈ ਕਿਸੇ ਨੇ, ਹਾਂਜੀ।
ਗੱਲ ਬਾਈ ਜੀ ਮੈਂ ਹੋਰ ਕਹਿਣਾ ਚਾਹੂੰਗਾ ਜੀ, ਵਿੱਚ ਆਪਣੇ ਕਹਿ ਦਿੰਦੇ ਆ ਲੇਡੀਜ਼ ਨੂੰ ਪ੍ਰੋਬਲਮ ਹੁੰਦੀਆਂ ਨੇ ਜੀ, ਮਾਈਗ੍ਰਨ ਹੋ ਗਏ, ਸਰਵਾਈਕਲ ਹੋ ਗਈ, ਥਾਇਰਾਇਡ ਹੋ ਗਿਆ ਜੀ, ਉਹ ਸਾਰੀਆਂ ਇਹਦੇ ਨਾਲ ਸੈੱਟ ਆਈਆਂ ਵੀ ਨੇ ਜੀ ਤੇ ਆਉਂਦੀਆਂ ਵੀ ਨੇ।
ਹੂੰ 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 ਇਹਦਾ ਬਾਈ ਕਾਰਨ ਮੈਂ ਤਾਂ ਇਹ ਕਹਿ ਸਕਦਾ ਵੀ ਜਿਹੜੀ ਇੰਨੀ ਬਿਮਾਰੀਆਂ ਹੈ ਹੀ ਆਪਣੀ ਚਰਬੀ ਦੇ ਵਿੱਚ,
ਹਾਂਜੀ,
ਹਾਂਜੀ ਹਾਂਜੀ
ਹੈਨਾ
ਬਿਲਕੁਲ ਜੀ।
ਬਾਈ ਜੀ, ਤੁਸੀਂ ਐ ਮੰਨ ਕੇ ਚੱਲੋ ਵੀ ਹਰੇਕ ਬਿਮਾਰੀ ਦੇ ਮਗਰਲਾ ਜਿਹੜਾ ਮੇਨ ਕਾਰਨ ਆ ਉਹ ਮੋਟਾਪਾ ਜੀ।
ਵੀ ਚਰ ਮੋਟਾਪਾ, ਜਦੋਂ ਮੋਟਾਪਾ ਘਟ ਗਿਆ
ਜਦੋਂ ਮੋਟਾਪਾ ਘਟ ਗਿਆ ਜੀ, ਤੁਸੀਂ ਆਪ ਹੀ ਲਾ ਲਓ ਵੀ ਸਾਰੀਆਂ ਬਿਮਾਰੀਆਂ ਆਪਦੇ ਆਪ ਸੋਲਵ ਹੋ ਜਾਣੀਆਂ ਨੇ।
ਬਾਈ, ਬੀਪੀ ਦੀ ਪ੍ਰੋਬਲਮ ਤੁਹਾਨੂੰ?
ਹਾਂਜੀ, ਬੀ ਪੀ ਬਹੁਤ ਵੱਧਦਾ ਸੀ ਮੇਰਾ ਜੀ, ਨੋਰਮਲ ਆ ਜੀ ਹੁਣ, ਜਮੀ ਨਹੀਂ ਕਦੇ ਦਿੱਕਤ ਹੀ ਨਹੀਂ ਆਈ ਜੀ।
ਅੱਛਾ, ਕਦੇ ਗੋਲੀ ਨਹੀਂ ਲਈ?
ਨਹੀਂ ਜੀ, ਕਦੇ ਵੀ ਨਹੀਂ ਗੋਲੀ ਛੁੱਟ ਗਈ ਆਪਣੀ ਜੀ।
ਅੱਛਾ, ਨਾਲੇ ਫਿੱਟ ਹੋ ਗਏ, ਨਾਲੇ ਬਾਈ ਦਵਾਈਆਂ ਦਾ ਖਹਿੜਾ ਛੁੱਟ ਗਿਆ ਨਾ।
ਹਾਂਜੀ ਹਾਂ, ਤੇਜ਼ਾਬ ਬਣਦਾ ਸੀ ਡੇਲੀ ਬਹੁਤ, ਸਾਹ ਬਹੁਤ ਚੜ੍ਹਦਾ ਸੀ, ਤੁਰਿਆ ਨਹੀਂ ਜਾਂਦਾ ਸੀ ਕਿਸੇ ਟਾਈਮ ਜੀ।
ਹੂੰ। ਅੱਛਾ। ਹੂੰ।
ਅੱਜ ਜੀ ਫੁੱਲ ਐਕਟਿਵ ਰਹਿੰਦੇ, ਕੋਈ ਇੱਦਾਂ ਦੀ ਕੋਈ ਵੀਕਨੈਸ ਨਹੀਂ ਜੀ।
ਚਲ ਬਾਈ ਇਹ ਤਾਂ ਹੋ ਗਿਆ ਆਪਾਂ ਮੋਟਾਪਾ ਘਟਾਉਣ ਦਾ, ਤੇ ਜੇ ਕਿਸੇ ਮੇਰਾ ਅੱਗੇ ਚੱਲ ਹੁਣ ਮੈਂ ਤਾਂ ਹੁਣ ਠੀਕ ਆ ਕਿ ਮੈਂ ਬਾਹਲਾ ਪਤਲਾ ਹੁੰਦਾ ਸੀਗਾ ਬਾਈ,
ਹਾਂਜੀ।
ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਹੁਣ ਥੋੜਾ ਮੋਟਾ ਆਇਆ, ਜੇ ਕਹਿੰਦਾ ਵੀ ਮੈਂ ਬਾਹਲਾ ਪਤਲਾ ਕੱਪੜੇ ਵਧੀਆ ਲੱਗਦੇ, ਤੇ ਥੋੜਾ ਜਿਹਾ ਵੀ ਮੈਂ ਮੋਟਾ ਹੋਣਾ, ਉਹਦੇ ਵਾਸਤੇ ਵੀ ਹੈਗਾ ਜੀ?
ਹਾਂਜੀ ਬਾਈ ਜੀ, ਸਾਡੇ ਕੋਲ weight gainer ਵੀ ਹੈਗਾ ਜੀ।
ਅੱਛਾ, ਓਕੇ, ਇਸੇ ਨਿਊਟ੍ਰੀਸ਼ਨ 'ਚ ਹੀ ਆ ਜਾਂਦਾ ਹੈ।
ਹਾਂਜੀ, ਇਸੇ ਨਿਊਟ੍ਰੀਸ਼ਨ 'ਚ ਹੈ ਜੀ, weight gainer ਆ ਜੀ। ਉਹਦਾ ਅਸੀਂ ਤੁਸੀਂ ਮੰਨ ਕੇ ਚੱਲੋ ਇੱਕ ਮਹੀਨੇ ਦੇ ਵਿੱਚ ਚਾਰ ਤੋਂ ਛੇ ਕਿੱਲੋ weight gain ਕਰਾਉਣੇ ਆ ਜੀ।
ਹੂੰ। ਓਕੇ, ਤੇ ਬੱਚਿਆਂ ਵਾਸਤੇ ਬਾਈ?
ਹਾਂਜੀ, ਤੇ weight gainer ਤੋਂ ਇਲਾਵਾ ਜੀ ਬੱਚਿਆਂ ਵਾਸਤੇ, ਹਾਂਜੀ, ਬੱਚਿਆਂ ਦੇ ਕਈ ਵਾਰੀ weight ਜ਼ਿਆਦਾ ਹੁੰਦਾ ਜੀ, ਜਾਂ ਕਿਸੇ ਦਾ weight ਘੱਟ ਹੁੰਦਾ, ਜਾਂ ਕਿਸੇ ਦੀ ਹਾਈਟ ਨਹੀਂ ਹੁੰਦੀ ਜੀ, ਜਾਂ ਮੰਨ ਕੇ ਚੱਲੋ ਵੀ ਬੱਚੇ ਦਾ ਪੜ੍ਹਾਈ ਵਿੱਚ ਧਿਆਨ ਨਹੀਂ ਲੱਗਦਾ ਜੀ ਬ੍ਰੇਨ ਪੱਖੋਂ, ਜਾਂ ਤੁਸੀਂ ਮੰਨੋ ਵੀ ਆਪਣੇ ਪਿੰਡਾਂ 'ਚ ਆਵੇਂ ਚੱਲਦਾ ਵੀ ਬੱਚਾ ਬੈੱਡ 'ਤੇ ਬਾਥਰੂਮ ਕਰ ਦਿੰਦਾ ਜੀ ਕਮਜ਼ੋਰੀ ਕਰਕੇ, ਬਾਈ ਜੀ ਉਹਨਾਂ ਦਾ ਅਸੀਂ ਸਾਰਾ ਹੱਲ ਕਰਦੇ ਹਾਂ ਜੀ।
ਹੂੰ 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 ਹੂੰ। ਠੀਕ ਹੈ ਜੀ।
ਸਾਡਾ ਨਿਊਟ੍ਰੀਸ਼ਨ ਆ ਜੀ, ਦੋ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਉਹ ਕਿਡਜ਼ ਨਿਊਟ੍ਰੀਸ਼ਨ ਲੈ ਸਕਦਾ ਜੀ।
ਦੋ ਤੇ ਬਈ ਇਹਦੇ ਜੈਂਟਸ ਜਾਂ ਲੇਡੀਜ਼ ਦੇਖੀ ਕਿੰਨੇ ਸਾਲ ਤੋਂ ਲੈ ਕਿੰਨੇ ਸਾਲ ਤੱਕ ਦਾ ਲੈ ਸਕਦਾ ਇਹ?
ਬਾਈ ਜੀ ਇਹ ਦੋ ਸਾਲ ਤੋਂ ਲੈ ਕੇ ਸੌ ਸਾਲ ਤੱਕ ਦਾ ਕੋਈ ਵੀ ਪਰਸਨ ਹੈ ਜੀ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਆ, ਉਹ ਲੈ ਸਕਦੇ ਨੇ ਜੀ।
ਹੂੰ। ਇੱਕ ਬਾਈ ਸਵਾਲ ਹੋਰ ਆ, ਬਾਹਲਾ ਟਾਈਮ ਨਹੀਂ ਤੁਹਾਡਾ ਲੈਂਦੇ। ਤੇ ਇੱਕ ਜਿਹੜੀਆਂ ਲੇਡੀਜ਼ ਕੋਲੇ ਮਤਲਬ ਕਿ ਬੱਚਾ ਹੋਇਆ ਹਨਾ, ਉਹ ਕਹਿੰਦੀਆਂ ਜੇ ਅਸੀਂ ਵੀ ਜੇ ਉਹ ਨਿਊਟ੍ਰੀਸ਼ਨ ਲੈਣ, ਕਿਉਂਕਿ ਉਸ ਤੋਂ ਬਾਅਦ ਨਾ ਮਤਲਬ ਕਿ
ਹਾਂਜੀ
ਜੀ, ਹੋ ਜਾਂਦਾ ਜੀ।
ਮੇਨਟੇਨੈਂਸ ਹੋ ਜਾਂਦੀ ਹੈ ਨਾ, ਵੀ ਉਹ ਲੈ ਸਕਦੇ, ਕੋਈ ਦਿੱਕਤ ਨਹੀਂ ਆਊਗੀ?
ਹਾਂਜੀ ਹਾਂ ਹਾਂਜੀ ਹਾਂ, ਜਦੋਂ ਆਪਣਾ ਤਿੰਨ ਮਹੀਨਿਆਂ ਦਾ ਬੱਚਾ ਹੋ ਗਿਆ, ਬੇਬੀ ਫੀਡ ਲੈ ਰਿਹਾ, ਉਹਦੇ ਬਾਅਦ ਸ਼ੁਰੂ ਕਰ ਸਕਦੇ ਜੀ ਆਪਾਂ।
ਹਾਂ ਹਾਂ, ਉਦੋਂ ਬਾਅਦ ਕੋਈ ਦਿੱਕਤ ਨਹੀਂ, ਫਿਰ ਫਿਰ ਬੱਚੇ ਦਾ ਦੁੱਧ ਪੂਰਾ ਮਿਲੂਗਾ ਨਾ।
ਨਹੀਂ ਨਹੀਂ, ਕੋਈ ਕਿਸੇ ਤਰ੍ਹਾਂ ਦਿੱਕਤ ਨਹੀਂ ਹੈਗੀ ਜੀ। ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਹਾਂਜੀ ਬਾਈ ਜੀ, ਤੁਹਾਡੇ ਸਵਾਲ ਤੋਂ ਮੈਂ ਵੀ ਤੁਹਾਨੂੰ ਆਨਸਰ ਦੇਣਾ ਚਾਹੁੰਦਾ ਵੀ ਕਈ ਸਾਨੂੰ ਵੀ ਇਹ ਸਵਾਲ ਆਉਂਦੇ ਨੇ ਵੀ ਅਸੀਂ ਬੱਚੇ ਨੂੰ ਫੀਡ ਕਰਾ ਰਹੇ ਹਾਂ ਜੀ,
ਹੂੰ ਹੂੰ
ਵੀ ਸਾਡਾ weight up ਆ ਜੀ, ਅਸੀਂ ਬੱਚੇ ਨੂੰ ਫੀਡ ਕਰਾ ਰਹੇ ਹਾਂ ਜੀ।
ਹਾਂਜੀ।
ਤਾਂ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਵੀ ਕੋਈ ਚੱਕਰ ਨਹੀਂ ਜੀ, ਜੇ ਬੱਚੇ ਨੂੰ ਫੀਡ ਵੀ ਕਰਾ ਰਹੇ ਨੇ ਜੀ, ਦੇਖੋ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ 'ਚ ਕੋਈ ਮੈਡੀਕਲ ਫਾਰਮ ਨਹੀਂ ਜੀ, ਬਲਕਿ ਉਹਦੇ ਨਾਲ ਉਹਨਾਂ ਦਾ ਫਾਇਦਾ ਹੀ ਹੋਣਾ ਜੀ, ਲੇਡੀਜ਼ ਦਾ ਕੋਈ ਨੁਕਸਾਨ ਬਿਲਕੁਲ ਨਹੀਂ ਹੋਣਾ ਜੀ।
ਹਾਂ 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 ਵੀ ਬਸ ਉਹ। ਹੂੰ ਠੀਕ ਹੈ ਜੀ।
ਹਾਂਜੀ
ਤੇ ਬ- ਇੱਕ ਬਾਈ ਤੁਸੀਂ ਨਾ ਨੰਬਰ ਬਾਈ ਸਕਰੀਨ ਦੇ ਉੱਤੇ ਚੱਲੀ ਜਾਂਦੇ, ਜੇ ਕਿਸੇ ਭਰਾ ਨੇ ਇੱਥੇ ਆ ਕੇ ਆਪਣਾ ਨਿਊਟ੍ਰੀਸ਼ਨ ਲੈ ਕੇ ਜਾਣਾ ਹਨਾ, ਵੈਸੇ ਤੁਸੀਂ ਕੋਰੀਅਰ ਕਰ ਦੋਗੇ ਐਡਰੈਸ ਦੇ ਉੱਤੇ?
ਹਾਂਜੀ ਬਾਈ ਜੀ, ਸਾਡਾ ਬਾਈ ਜੀ ਆਲ ਇੰਡੀਆ ਡਿਲੀਵਰੀ ਫ੍ਰੀ ਆ ਜੀ, ਕੋਈ ਪੈਸਾ ਨਹੀਂ ਜੀ।
ਕੋਈ ਪੈਸਾ ਨਹੀਂ।
ਤੇ ਜਿਹੜੀ ਆਊਟ ਆਫ ਕੰਟਰੀ ਜਾਣਾ ਜੀ, ਉਹਦੇ ਸ਼ਿਪਿੰਗ ਚਾਰਜਸ ਲੱਗਣਗੇ ਜੀ ਨਾਲ।
ਠੀਕ ਹੈ ਜੀ। ਹਾਂ ਹਾਂ, ਉਹ ਤਾਂ ਜਿਹੜਾ ਬਾਹਰਲੇ ਦੇਸ਼ ਜਾਣਾ ਕਿਸੇ ਭਰਾ ਨੇ ਮੰਗਾਉਣਾ ਹਨਾ, ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿੱਥੇ ਵੀ, ਤੇ ਉਹਦੇ ਇਕੱਲੇ ਸ਼ਿਪਿੰਗ ਦਾ ਖਰਚਾ ਤੁਹਾਨੂੰ ਅਲੱਗ ਤੋਂ ਪੇ ਕਰਨਾ ਪਊਗਾ। ਇੰਡੀਆ 'ਚ ਡਿਲੀਵਰੀ ਫ੍ਰੀ ਹੈ।
ਫ੍ਰੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਜੇ ਇੰਡੀਆ ਤੋਂ ਕੋਈ ਤੁਹਾਡਾ ਉੱਧਰ ਜਾਂਦਾ ਹਨਾ ਬਈ, ਤਾਂ ਤੁਸੀਂ ਉਹਦੇ ਭੇਜ ਸਕਦੇ ਹੋ। ਤੇ ਬਾਈ ਇੱਕ ਵਾਰੀ ਐਡਰੈਸ ਬੋਲ ਦਿਓ ਜੀ ਇੱਥੋਂ ਦਾ, ਤੇ ਬਰਨਾਲੇ ਦਾ ਵੀ ਬੋਲ ਦਿਓ ਜੀ, ਸੰਗਰੂਰ ਦਾ ਬੋਲ ਦਿਓ, ਤੇ ਇੱਕ ਆਪਣੇ ਲੌਂਗੋਵਾਲ ਦਾ।
ਐਡਰੈਸ ਹਾਂਜੀ, ਆਪਣਾ ਬਰਨਾਲੇ ਦਾ ਹੈਗਾ ਸੇਖਾ ਫਾਟਕ, ਨੌ ਨੰਬਰ ਗਲੀ, ਸਿੱਧੂ ਡੇਰੇ ਦੇ ਸਾਹਮਣੇ ਆ ਜੀ ਆਪਣਾ।
ਹੂੰ ਹੂੰ ਜਿਹੜੀ ਲੁਧਿਆਣੇ ਰੋਡ ਜਾਂਦੀ ਹੈ ਜੀ ਬਰਨਾਲੇ ਤੋਂ, ਉੱਥੋਂ ਇਹ ਰੋਡ ਕਿਹੜੀ ਹੈਗੀ ਜੀ?
ਸੇਖਾ ਫਾਟਕ ਵੱਜਦਾ ਜੀ ਇੱਧਰ ਨੂੰ।
ਸੇਖਾ ਫਾਟਕ, ਉੱਥੇ ਆ ਕੇ ਬਾਈ ਆਹ ਨੰਬਰ ਤੁਸੀਂ ਕਰ ਸਕਦੇ।
ਹਾਂਜੀ ਹਾਂ, ਸੇ ਨੌ ਨੰਬਰ ਗਲੀ ਆ ਜੀ ਅਤੇ ਸਿੱਧੂ ਡੈਰੀ ਦੇ ਸਾਹਮਣੇ ਆ ਜੀ ਆਪਣਾ ਕਲੱਬ ਲੌਂਗੋਵਾਲ।
ਠੀਕ ਹੈ ਜੀ। ਤੇ ਲੌਂਗੋਵਾਲ ਦਾ ਐਡਰੈਸ ਜੀ?
ਲੌਂਗੋਵਾਲ ਦਾ ਬਾਈ ਜੀ ਤੁਸੀਂ ਪਿੰਡ ਲੌਂਗੋਵਾਲ ਜੀ ਆਪਣਾ, ਤੇ ਸੰਗਰੂਰ ਵੀ ਆਪਾਂ ਕਰਦੇ ਹਾਂ ਜੀ।
ਹਾਂ,
ਤੇ ਹਾਂਜੀ, ਸੰਗਰੂਰ ਵੀ ਕਰ ਸਕਦੇ ਹੋ, ਤੇ ਤੁਸੀਂ ਸਾਡੇ WhatsApp number ਵੀ ਨੇ ਸਾਡੇ ਨਾਲ, ਉਹ 'ਤੇ ਵੀ ਕੰਟੈਕਟ ਕਰ ਸਕਦੇ ਹੋ।
ਸੰਗਰੂਰ ਆ ਕੇ ਮਤਲਬ ਫੋਨ ਵੀ ਕਰ ਸਕਦੇ ਹੋ। ਓਕੇ। ਹੂੰ ਹੂੰ
ਤੇ ਅਸੀਂ ਆਪਣੀਆਂ ਆਈਡੀਜ਼ ਨੇ ਜੀ, ਇੰਸਟਾ ਆਈਡੀ, ਉਹ ਵੀ ਮੈਂਸ਼ਨ ਕਰਾਂਗੇ ਜੀ, ਤੁਸੀਂ ਸਾਡੇ ਤੇ ਉਹਨਾਂ ਨਾਲ ਵੀ ਰਾਬਤਾ ਬਣਾ ਸਕਦੇ ਹੋ।
ਹਾਂਜੀ। ਤੇ ਇੱਕ ਜਿਹੜੇ ਭਰਾ ਨਾ ਕਈ ਵਾਰ ਨਾ ਕਾਲਾਂ ਜ਼ਿਆਦਾ ਕਰਨ ਲੱਗ ਜਾਂਦੇ, ਕਾਲ ਅਟੈਂਡ ਨਹੀਂ ਹੁੰਦੀ, ਤੁਸੀਂ ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਉਹਨਾਂ ਨੂੰ ਅਸੀਂ ਕਹਾਂਗੇ ਵੀ ਅਸੀਂ ਮਾਫੀ ਚਾਹਾਂਗੇ ਜੇ ਸਾਥੋਂ ਕਾਲ ਅਟੈਂਡ ਨਹੀਂ ਹੋਈ ਜੀ, ਤਾਂ ਪਲੀਜ਼ ਉਹ ਸਾਨੂੰ WhatsApp 'ਤੇ ਮੈਸੇਜ ਛੱਡਣ ਜੀ, ਤਾਂ ਅਸੀਂ ਪੰਦਰਾਂ ਮਿੰਟ, ਵੀਹ ਮਿੰਟ ਚਾਹੇ ਅੱਧੇ ਘੰਟੇ ਬਾਅਦ ਜੀ ਅਸੀਂ ਉਹਨਾਂ ਨਾਲ ਜ਼ਰੂਰ ਕੰਟੈਕਟ ਕਰਾਂਗੇ।
ਹਾਂ। ਹੂੰ ਵੀ ਕਾਲ ਦਾ ਮਤਲਬ ਇਹ ਹੁੰਦਾ ਜ਼ਿਆਦਾ ਕਾਲ ਆਉਣ ਲੱਗ ਜਾਂਦੇ, ਉਹਦੇ ਵਿੱਚ ਨਾ ਤੁਹਾਡਾ ਨੰਬਰ ਵੀ ਹੋ ਸਕਦਾ ਪਿੱਛੇ ਚੱਲ ਜੇ।
ਹਾਂਜੀ
ਠੀਕ ਹੈ, ਤੁਸੀਂ ਕੀ ਕਰਨਾ ਨੰਬਰ ਨੂੰ ਜਿਹੜੇ ਜਿਹੜੀ ਗੱਲਬਾਤ ਕੋਈ ਵੀ ਮੈਸੇਜ ਤੁਸੀਂ ਬਾਈ ਹੋਰਾਂ ਦੇ WhatsApp 'ਤੇ ਕਰੋ, ਤੁਹਾਨੂੰ ਨਾਲ ਦੇ ਨਾਲ ਉਹਦਾ ਰਿਪਲਾਈ ਮਿਲ ਜਾਣਾ ਦਸ ਪੰਦਰਾਂ ਮਿੰਟ ਵੀਹ ਲਾਸਟ ਹੈ ਨਾ। ਤੇ ਬਾਕੀ ਬਾਈ ਹੋਰਾਂ ਨਾਲ ਜੁੜ ਕੇ ਤੁਹਾਨੂੰ ਜ਼ਿੰਦਗੀ ਜਿਉਣ ਦਾ ਇੱਕ ਨਵਾਂ ਤਰੀਕਾ ਮਿਲੂਗਾ, ਤੇ ਤੁਸੀਂ ਜ਼ਿੰਦਗੀ ਤੋਂ ਜ਼ਰੂਰੀ ਕੁਛ ਨਹੀਂ ਹੈਗਾ ਬਾਈ, ਹੈ ਨਾ।
ਹਾਂਜੀ
ਹਾਂਜੀ ਹਾਂਜੀ, ਬਿਲਕੁਲ
ਹਾਂਜੀ ਬਾਈ ਜੀ,
ਤੇ ਜਿਹੜੇ
ਸਹੀ ਹੈ ਜੀ।
ਬਾਈ ਜੀ ਬਿਲਕੁਲ ਤੁਸੀਂ ਸਹੀ ਕਹਿੰਦੇ ਹੋ ਜੀ। ਤੁਸੀਂ ਇੱਦਾਂ ਮੰਨ ਕੇ ਚੱਲੋ, ਹੁਣ ਅਸੀਂ ਮੇਰਾ ਅਠੱਤਰ ਕਿੱਲੋ weight ਘਟਾਇਆ ਜੀ ਮੈਂ, ਤੁਸੀਂ ਐ ਮੰਨ ਕੇ ਚੱਲੋ ਮੇਰੀ ਪੰਦਰਾਂ ਸਾਲ ਉਮਰ ਵੱਧ ਗਈ।
ਹੂੰ ਹੂੰ ਸਹੀ ਹੈ ਬਾਈ।
ਬਾਈ ਜੀ ਪਤਾ ਹੀ ਆਪਾਂ ਤੁਸੀਂ ਇੱਥੋਂ ਪੰਜ ਕਿੱਲੋ
ਕਹਿੰਦਾ ਬੰਦਾ ਫੁੱਲਾਂ ਵਾਂਗੂ ਉੱਡਿਆ ਫਿਰਦਾ ਹੁੰਦਾ।
ਹਾਂਜੀ ਹਾਂਜੀ।
ਫੁੱਲਾਂ ਵਾਂਗੂ ਤੁਸੀਂ ਇੱਦਾਂ ਕਰਦੇ ਆ ਜੀ, ਆਪਾਂ ਪੰਜ ਕਿੱਲੋ ਇੱਥੋਂ ਕੋਈ ਵਜਨ ਚੱਕ ਕੇ ਕਿਲੋਮੀਟਰ ਤੁਰ ਕੇ ਦੇਖ ਕੇ ਉੱਥੇ ਲਾ ਕੇ ਦੇਖ ਲੈਣਾ ਵੀ ਕਿੰਨਾ ਕੁ ਆਪਾਂ ਨੂੰ ਹਲਕਾ ਮਹਿਸੂਸ ਹੁੰਦਾ ਜੀ।
ਹਾਂ, ਸਹੀ ਹੈ ਜੀ।
ਕਿੱਥੇ ਬਾਈ ਜੀ ਪੰਜ ਕਿੱਲੋ, ਕਿੱਥੇ ਅਠੱਤਰ ਕਿੱਲੋ weight, ਆਪੇ ਹਲਕਾ ਬੰਦੇ 'ਚੋਂ ਬੰਦਾ
ਹਾਂ, ਬੰਦੇ 'ਚ ਬੰਦਾ ਨਿਕਲ ਗਿਆ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ।
ਨਿਕਲ ਗਿਆ ਜੀ।
ਵੀ ਉਹੀ ਚੱਕ ਰੱਖਾ ਸੀਗਾ, ਪਤਾ ਹੀ ਨਹੀਂ ਸੀਗਾ। ਹੁਣ ਜਦੋਂ ਨਿਊਟ੍ਰੀਸ਼ਨ ਲਿਆ ਤਾਂ ਤੁਸੀਂ ਦੇਖ ਲਓ ਬਾਈ ਹੋਰਾਂ ਦੀ ਜ਼ਿੰਦਗੀ ਮਤਲਬ ਕਿੱਡੀ ਸੋਹਣੀ ਹੋ ਗਈ ਹੈ ਨਾ, ਕਿੱਡੇ ਸੋਹਣੇ ਲੱਗੇ। ਠੀਕ ਆ ਬਾਈ, ਧੰਨਵਾਦ। ਕਰਦੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਰੋ ਬਾਈ ਹੋਰਾਂ ਨਾਲ ਸੰਪਰਕ।